ਸਤਿ ਸ਼੍ਰੀ ਅਕਾਲ, ਤੁਸੀਂ ਦਸਤਕ ਵੇਖ ਸੁਣ ਰਹੇ ਹੋ ਤੇ ਮੈਂ ਹਮੇਸ਼ਾ ਦੀ ਤਰ੍ਹਾਂ ਤੁਹਾਡੇ ਨਾਲ ਰਮਨਦੀਪ। ਅੱਜ ਫੇਰ ਹਾਜ਼ਰ ਹੋਈ ਹਾਂ ਕੁਝ ਇਹੋ ਜਿਹੀਆਂ ਚੀਜ਼ਾਂ ਲੈ ਕੇ ਜਿਨ੍ਹਾਂ ਦੇ ਇਸਤੇਮਾਲ ਨਾਲ, ਜਿਨ੍ਹਾਂ ਨੂੰ ਅਸੀਂ ਵਰਤ ਕੇ ਆਪਣੇ ਆਪ ਦਾ ਜਿਹੜੀ ਆਪਣੀ ਕਾਇਆ ਉਹਨੂੰ ਹੋਰ ਨਿਖਾਰ ਸਕਦੇ ਹਾਂ, ਆਪਣੇ ਚਿਹਰੇ ਨੂੰ ਹੋਰ ਵੀ ਖੂਬਸੂਰਤ ਬਣਾ ਸਕਦੇ ਹਾਂ। ਤੇ ਪਹਿਲੀ ਗੱਲ ਤਾਂ ਮੈਂ ਤੁਹਾਨੂੰ ਦੱਸ ਦਿਆਂ, ਇੱਕ ਤਾਂ ਤੁਸੀਂ ਸਕਿਪ ਨਹੀਂ ਕਰਨਾ, ਸਾਰੀ ਗੱਲ ਸੁਣਨੀ ਆ। ਦੂਜੀ ਗੱਲ ਇਹ ਕਿ ਚੀਜ਼ਾਂ ਹੁੰਦੀਆਂ ਉਹੀ, ਕਿਸੇ ਨੂੰ ਕਿਸੇ ਰੂਪ 'ਚ ਵਰਤਣਾ, ਕਿਸੇ ਨੂੰ ਕਿਸੇ ਰੂਪ 'ਚ ਵਰਤਣਾ, ਤੇ ਰਿਜ਼ਲਟ ਉਹਦਾ ਇਹੀ ਹੁੰਦਾ ਕਿ ਜਿਹੜਾ ਸਾਡਾ ਚਿਹਰਾ ਜਾਂ ਸਾਡੇ ਚਿਹਰੇ ਦੇ ਉੱਤੇ ਜੋ ਵੀ ਸਕਿਨ ਨੂੰ ਲੈ ਕੇ ਕਮੀਆਂ ਪੇਸ਼ੀਆਂ ਨੇ ਉਹ ਦੂਰ ਹੋ ਜਾਂਦੀਆਂ ਤੇ ਇੱਕ ਵੱਖਰੀ ਜਿਹੀ ਕਿਸਮ ਦਾ ਜਿਹੜਾ ਨਿਖਾਰ ਹੈ ਉਹ ਆ ਜਾਂਦਾ। ਸੋ ਇਸੇ ਗੱਲਬਾਤ ਨੂੰ ਅੱਗੇ ਤੋਰਦਿਆਂ ਅੱਜ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਹੈ ਗੱਲਬਾਤ ਜਾਂ ਜੋ ਨੁਸਖਾ ਮੈਂ ਸਾਂਝਾ ਕਰਨਾ, ਬਹੁਤ ਇਹਦਾ ਵਧੀਆ ਰਿਜ਼ਲਟ ਨਿਕਲਣਾ, ਤੁਸੀਂ ਯਕੀਨ ਕਰਿਓ। ਜਦੋਂ ਅਸੀਂ ਕਹਿ ਦਿੰਦੇ ਹਾਂ ਨਾ ਅਸਰ ਨਹੀਂ ਹੁੰਦਾ ਜੀ, ਇਹ ਤਾਂ ਨੁਸਖਾ ਕੰਮ ਨਹੀਂ ਕਰਦਾ, ਉੱਥੇ ਕਿਤੇ ਨਾ ਕਿਤੇ ਗਲਤੀ ਸਾਡੀ ਵੀ ਹੁੰਦੀ ਹੈ ਕਿ ਅਸੀਂ ਲਗਾਤਾਰਤਾ ਨਾਲ ਉਸ ਚੀਜ਼ ਨੂੰ ਨਹੀਂ ਵਰਤ ਰਹੇ। ਦੇਖੋ, ਇਹ ਇੱਦਾਂ ਦੀਆਂ ਤਾਂ ਚੀਜ਼ਾਂ ਹੈ ਨਹੀਂ ਕਿ ਜਿਵੇਂ ਜਾਦੂ ਦੀ ਛੜੀ ਹੈ ਘੁਮਾਈ ਤੇ ਉਹਦੇ ਨਾਲ ਫਰਕ ਪੈ ਗਿਆ, ਹਨਾ। ਸਕਿਨ ਦੇ ਉੱਪਰ ਜੋ ਵੀ ਹੁੰਦਾ, ਸਾਡੀ ਰੁੱਖੀ ਸਕਿਨ ਹੈ, ਝੁਰੜੀਆਂ ਪੈ ਗਈਆਂ, ਡੱਲ ਹੈ, ਕੋਈ ਫਿੰਸੀਆਂ ਨੇ ਉਹਦੇ 'ਤੇ ਜਾਂ ਛਾਈਆਂ ਜਿਹੀਆਂ ਜਿਵੇਂ ਪਈਆਂ, ਇਹ ਹੌਲੀ ਹੌਲੀ ਚੀਜ਼ਾਂ ਦੂਰ ਹੁੰਦੀਆਂ। ਸੋ ਅਸੀਂ ਲਗਾਤਾਰਤਾ ਬਣਾਈ ਰੱਖਣੀ ਹੈ, ਅਸੀਂ ਉਸ ਚੀਜ਼ ਨੂੰ ਵਰਤਦੇ ਰਹਿਣਾ, ਹਫ਼ਤਿਆਂ ਬਾਅਦ, ਮਹੀਨੇ ਬਾਅਦ, ਮਹੀਨਿਆਂ ਬਾਅਦ ਉਹਦਾ ਅਸਰ ਜ਼ਰੂਰ ਨਜ਼ਰ ਆਉਂਦਾ ਹੈ ਨਾ। ਅਸੀਂ ਆਪਦੀ ਲੜੀ ਟੁੱਟਣ ਨਹੀਂ ਦੇਣੀ। ਅਤੇ ਜੇ ਇਹਨੂੰ ਤੁਸੀਂ ਵੈਸੇ ਆਪਦੀ ਜ਼ਿੰਦਗੀ ਦਾ ਹਿੱਸਾ ਬਣਾ ਲਓ ਤਾਂ ਉਹ ਤਾਂ ਹੋਰ ਵੀ ਸੋਹਣੀ ਗੱਲ ਹੈ, ਕਿਉਂਕਿ ਆਪਾਂ ਹੋਰ ਵੀ ਤਾਂ ਕਰੀਮਾਂ ਸ਼ਰੀਮਾਂ ਲਾਉਂਦੇ ਹੀ ਹਾਂ ਬਾਜ਼ਾਰ ਦੀਆਂ ਬਣੀਆਂ ਹੋਈਆਂ। ਇਹਨੂੰ ਬਣਾ ਕੇ ਰੱਖੋ, ਬਹੁਤ ਸੋਹਣੇ ਤਰੀਕੇ ਇਹ ਬਣ ਜਾਂਦੀ ਹੈ, ਬਿਲਕੁਲ ਕਰੀਮ ਹੀ ਲੱਗਦੀ ਹੈ ਅਤੇ ਚਿਹਰੇ 'ਤੇ ਬੜੀ ਸੋਹਣੀ ਚਮਕ ਆਉਂਦੀ ਹੈ, ਹੈਲਦੀ ਹੁੰਦਾ ਚਿਹਰਾ, ਜਵਾਨ ਹੋ ਜਾਂਦਾ। ਅਤੇ ਚਲੋ ਹੁਣ ਮੈਂ ਗੱਲ ਸ਼ੁਰੂ ਕਰਦੀ ਹਾਂ ਕਿ ਉਹ ਕਿਹੜੀਆਂ-ਕਿਹੜੀਆਂ ਚੀਜ਼ਾਂ। ਫਟਕੜੀ ਦੀਆਂ ਆਪਾਂ ਪਹਿਲਾਂ ਵੀ ਵੀਡੀਓਜ਼ ਮੈਂ ਬਣਾਈਆਂ, ਫਟਕੜੀ ਦੇ ਤਾਂ ਹੋਰ ਵੀ ਬੜੇ ਫਾਇਦੇ ਹੁੰਦੇ ਨੇ। ਅਤੇ ਅੱਜ ਜਿਹੜੀ ਮੈਂ ਗੱਲ ਦੱਸਣੀ ਉਹਦੇ 'ਚ ਫਟਕੜੀ ਕਿਸ ਤਰ੍ਹਾਂ ਵਰਤਣੀ ਹੈ, ਉਵੇਂ ਤੁਸੀਂ ਇੱਕ ਡਲੀ ਜਿਹੀ ਫਟਕੜੀ ਦੀ ਲੈ ਲੈਣੀ ਹੈ, ਉਹਨੂੰ ਗਰਮ ਤਵੇ ਦੇ ਉੱਪਰ ਰੱਖੋ, ਉਹਨੇ ਮੈਲਟ ਹੋ ਜਾਣਾ, ਨਾਲ ਨਾਲ ਤੁਸੀਂ ਨਾ ਚਮਚਾ ਫੇਰੀ ਜਾਣਾ, ਨਹੀਂ ਤਾਂ ਉਹਨੂੰ ਉਖਾੜਨਾ ਬਹੁਤ ਔਖਾ ਹੋ ਜਾਂਦਾ ਜਦੋਂ ਉਹ ਠੰਡੀ ਹੋ ਜਾਂਦੀ ਹੈ। ਉਹਨੇ ਮੈਲਟ ਹੋਈ ਜਾਣਾ, ਤੁਸੀਂ ਚਮਚਾ ਘੁਮਾਈ ਜਾਣਾ, ਜਦੋਂ ਬਿਲਕੁਲ ਉਹ ਪਾਊਡਰ ਬਣ ਗਿਆ ਤਾਂ ਉਹਨੂੰ ਤਵੇ ਤੋਂ ਖੁਰਚ ਕੇ ਉਤਾਰ ਲਓ। ਕਿਸੇ ਗ੍ਰਾਈਂਡਰ ਦੇ ਵਿੱਚ ਪਾ ਕੇ, ਛੋਟੀ ਜਿਹੀ ਆਪਾਂ ਚਟਨੀ ਵਗੈਰਾ ਬਣਾ ਲੈਂਦੇ ਹਾਂ, ਉਹਦੇ 'ਚ ਪਾ ਕੇ ਨਾ ਤੁਸੀਂ ਉਹਦਾ ਪਾਊਡਰ ਬਣਾ ਲਓ ਅਤੇ ਉਹਨੂੰ ਇੱਕ ਪਾਸੇ ਰੱਖਤਾ। ਹੁਣ ਨੈਕਸਟ ਚੀਜ਼ ਜਿਹੜੀ ਪਾਉਣੀ ਆ ਉਹਦੇ 'ਚ ਉਹ ਹੈਗਾ ਐਲੋਵੇਰਾ ਜੈਲ, ਕਿਉਂਕਿ ਫਟਕੜੀ ਨੂੰ ਅਸੀਂ ਸਿੱਧਾ ਯੂਜ਼ ਨਹੀਂ ਕਰ ਸਕਦੇ।
ਐਲੋਵੇਰਾ ਜੈਲ ਪਾਓ। ਉਸ ਤੋਂ ਬਾਅਦ ਤੁਸੀਂ ਉਹਦੇ 'ਚ ਕੋਈ ਵੀ ਲੋਸ਼ਨ, ਜੋ ਵੀ ਤੁਸੀਂ ਨਾਰਮਲ ਲੋਸ਼ਨ ਪਾਉਂਦੇ ਹੋ, ਕਿਉਂਕਿ ਉਹਦੇ ਨਾਲ ਥੋੜ੍ਹੀ ਚਮਕ ਵੀ ਆਉਂਦੀ ਹੈ। ਜਿਹੜਾ ਦੇਸੀ ਇਲਾਜ ਹੈ ਉਹ ਫਟਕੜੀ ਨੇ ਕਰਨਾ, ਅਤੇ ਜਿਹੜਾ ਉਹਨੂੰ ਥੋੜ੍ਹਾ ਜਿਹਾ ਸਮੂਥ ਕਰਨਾ ਉਹ ਲੋਸ਼ਨ ਕਰੂਗਾ। ਤੁਸੀਂ ਕੋਈ ਵੀ ਲੋਸ਼ਨ ਅੱਛੀ ਕੰਪਨੀ ਦਾ ਹੈ ਨਾ, ਉਹ ਵਿੱਚ ਪਾ ਲੈਣਾ ਅਤੇ ਉਸ ਤੋਂ ਬਾਅਦ ਤੁਸੀਂ ਪਾ ਲੈਣਾ ਨਾਰੀਅਲ ਦਾ ਤੇਲ। ਤੁਸੀਂ ਨਾਰੀਅਲ ਦੇ ਤੇਲ ਦੀ ਥਾਂ 'ਤੇ ਉਹੀ ਅਰੰਡੀ ਦਾ ਤੇਲ ਵੀ ਪਾ ਸਕਦੇ ਹੋ, ਪਰ ਉਹ ਥੋੜ੍ਹਾ ਜਿਹਾ ਡੈਲਿਊਟ ਕਰਕੇ ਸਾਨੂੰ ਉਹਨੂੰ ਫਿਰ ਪਹਿਲਾਂ ਗਰਮ ਕਰਨਾ ਪੈਂਦਾ, ਗਰਮ ਪਾਣੀ 'ਚ ਰੱਖ ਕੇ ਫਿਰ ਉਹ ਥੋੜ੍ਹਾ ਪਤਲਾ ਹੁੰਦਾ, ਉਹਨੂੰ ਫੇਰ ਪਾਉਣਾ, ਕਿਉਂਕਿ ਉਹ ਬਹੁਤ ਸੰਘਣਾ ਹੁੰਦਾ ਸ਼ਹਿਦ ਵਰਗਾ। ਸੋ ਤੁਸੀਂ ਨਾਰੀਅਲ ਤੇਲ ਵੀ ਪਾ ਸਕਦੇ ਹੋ। ਨਾਰੀਅਲ ਤੇਲ ਹੀ ਪਾਓ, ਜ਼ਿਆਦਾ ਬੈਟਰ ਹੈ, ਕਿਉਂਕਿ ਇਹ ਪਤਲਾ ਵੀ ਹੁੰਦਾ ਔਰ ਸਕਿਨ ਵਾਸਤੇ ਪਰਫੈਕਟ ਹੈ। ਇਹ ਸਾਰੀਆਂ ਚੀਜ਼ਾਂ ਨੂੰ ਤੁਸੀਂ ਮਿਕਸ ਕਰ ਲੈਣਾ, ਇੱਕਦਮ ਮਿਕਸ ਜਿਹਾ ਕਰ ਲੈਣਾ। ਅਤੇ ਉਹਦੇ ਵਿੱਚ ਨਾ ਤੁਸੀਂ ਦੇਖੋਗੇ ਜਿਹੜੀ ਫਟਕੜੀ ਆ ਉਹਦਾ ਪਾਊਡਰ ਬਹੁਤ ਬਰੀਕ ਨਹੀਂ ਬਣੂਗਾ, ਗ੍ਰਾਈਂਡ ਕਰਕੇ ਵੀ ਥੋੜ੍ਹਾ ਦਰਦਰਾ ਜਿਹਾ ਰਹਿ ਜਾਂਦਾ। ਉਹਨੂੰ ਮੁਲਾਇਮ ਕਰਨ ਦਾ ਤਰੀਕਾ ਤੁਹਾਨੂੰ ਮੈਂ ਦੱਸਦੀ ਹਾਂ, ਮੈਂ ਪਹਿਲਾਂ ਵੀ ਇੱਕ ਵਾਰੀ ਤੁਹਾਨੂੰ ਦੱਸਿਆ ਸੀ, ਉਹ ਦੇਸੀ ਘਿਓ ਦੀ ਗੱਲ ਮੈਂ ਕੀਤੀ ਸੀ। ਤੁਸੀਂ ਉਹਨੂੰ ਪਲੇਟ 'ਚ ਪਾ ਲੈਣਾ ਹੈ ਸਾਰੇ ਮਿਕਸਚਰ ਨੂੰ, ਇੱਕ ਗਲਾਸ ਦੇ ਵਿੱਚ ਕਾਫੀ ਸਾਰੀ ਬਰਫ਼ ਪਾ ਲੈਣੀ ਹੈ, ਉਹਨੂੰ ਠੰਡਾ ਕਰ ਲੈਣਾ। ਉਸ ਗਲਾਸ ਦੇ ਤਲੇ ਨਾਲ ਉਹ ਸਾਰੇ ਮਟੀਰੀਅਲ ਨੂੰ ਉੱਤੇ ਇਸ ਤਰ੍ਹਾਂ ਮਲਣਾ ਸ਼ੁਰੂ ਕਰ ਦੇਣਾ ਹੈ। ਮਲਦੇ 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 ਉਹ ਇੰਨਾ ਕੁ ਸਮੂਥ ਹੋ ਜਾਊਗਾ ਨਾ, ਬਹੁਤ ਸੋਹਣੀ ਕਰੀਮ ਬਣ ਜੂਗੀ, ਉਹਦਾ ਟੈਕਸਚਰ ਇੱਦਾਂ ਦਾ ਹੋ ਜਾਊਗਾ। ਅਤੇ ਉਹਨੂੰ ਤੁਸੀਂ ਕਿਸੇ ਵੀ ਛੋਟੀ ਡੱਬੀ 'ਚ ਸਟੋਰ ਕਰਕੇ ਰੱਖ ਸਕਦੇ ਹੋ ਅਤੇ ਉਹਨੂੰ ਤੁਸੀਂ ਲਾਓ, ਘੰਟੇ ਕੁ ਬਾਅਦ ਤੁਸੀਂ ਚਿਹਰਾ ਵਾਸ਼ ਕਰ ਦੇਣਾ, ਕਿਉਂਕਿ ਰਾਤ ਨੂੰ ਵੀ ਉਹਨੂੰ ਲਾ ਕੇ ਸੌਣਾ ਨਹੀਂ, ਕਿਉਂਕਿ ਘੰਟੇ ਦੇ ਵਿੱਚ ਹੀ ਉਹਨੇ ਤੁਹਾਡੀ ਸਕਿਨ ਨੂੰ ਜਿਹੜਾ ਅਸਰ ਹੈ ਉਹ ਵਿਖਾ ਦੇਣਾ, ਮਤਲਬ ਉਹਦੇ 'ਤੇ ਉਹ ਅਸਰ ਕਰਨਾ ਸ਼ੁਰੂ ਕਰ ਦੇਗੀ। ਅਤੇ ਇਸ ਨੂੰ ਤੁਸੀਂ ਰੋਜ਼ ਕਰੋ। ਇੱਕ ਵਾਰੀ ਕਰੀਮ ਬਣ ਗਈ, ਬਸ ਇੰਨੀ ਕੁ ਖੇਚਲ ਕਰਨੀ ਆ ਆਪਾਂ ਵੀ ਇੱਕ ਵਾਰੀ ਆਪਾਂ ਉਹ ਕਰੀਮ ਬਣਾ ਲੈਣੀ ਆ, ਉਸ ਤੋਂ ਬਾਅਦ ਤਾਂ ਬਣੀ ਹੋਈ ਕਰੀਮ ਨੂੰ ਹੀ ਲਾਉਣਾ, ਜਿਵੇਂ ਆਪਾਂ ਹੋਰ ਦੂਜੀਆਂ ਕਰੀਮਾਂ ਵਰਤਦੇ ਹਾਂ। ਅਤੇ ਤੁਸੀਂ ਦੇਖਿਓ ਤੁਹਾਡਾ ਚਿਹਰਾ ਬੜਾ ਵਧੀਆ ਹੋ ਜਾਊਗਾ, ਮੈਲ ਖੈਲ ਜਿਹੀ ਉਤਰ ਜੂਗੀ। ਜਿਹੜੇ ਚਿਹਰੇ ਦੇ ਵਾਲ ਵੀ ਹੈ ਹੈ ਨਾ, ਫਟਕੜੀ ਇੱਕ ਕੰਮ ਇਹ ਵੀ ਕਰਦੀ ਹੈ ਕਿ ਜਿਹੜੇ ਚਿਹਰੇ 'ਤੇ ਵਾਲ ਹੈ ਨਾ, ਲੂਈ ਜਿਹੀ ਜਿਵੇਂ ਕਈ ਔਰਤਾਂ ਦੇ ਹੁੰਦੀ ਆ ਅਤੇ ਉਹ ਚੰਗੀ ਨਹੀਂ ਲੱਗਦੀ, ਕਦੇ ਆਪਾਂ ਥਰੈਡਿੰਗ ਕਰਾਉਂਦੇ ਹਾਂ, ਕਦੇ ਵੈਕਸ ਕਰਾਉਂਦੇ ਹਾਂ, ਪਰ ਉਹ ਗੱਲ ਨਹੀਂ ਬਣਦੀ। ਅਤੇ ਇਸ ਲੋਸ਼ਨ ਦੇ ਨਾਲ, ਫਟਕੜੀ ਵਾਲੇ ਲੋਸ਼ਨ ਦੇ ਨਾਲ ਉਹ ਚਿਹਰੇ ਦੇ ਜਿਹੜੇ ਵਾਲ ਹੈ ਉਹ ਵੀ ਲੱਥ ਜਾਂਦੇ ਆ ਅਤੇ ਇੱਕਦਮ ਸਾਫ਼ ਚਿਹਰਾ ਤੁਹਾਡਾ ਹੋ ਜਾਂਦਾ। ਸੋ ਇਹੀ ਸੀਗਾ ਮੇਨ ਤਾਂ ਕਿ ਇਹ ਤੁਸੀਂ ਜ਼ਰੂਰ ਬਣਾਇਓ, ਅਪਲਾਈ ਕਰਿਓ, ਫਿਰ ਮੈਨੂੰ ਦੱਸਿਓ ਰਿਜ਼ਲਟ ਵੀ ਕਿਵੇਂ ਰਿਹਾ, ਕਿਉਂਕਿ ਇੱਕ ਦਿਨ 'ਚ ਜਾਂ ਇੱਕ ਹਫ਼ਤੇ 'ਚ ਰਿਜ਼ਲਟ ਨਹੀਂ ਮਿਲਣਾ, ਇਹਨੂੰ ਲਗਾਤਾਰ ਲਾਉਣਾ ਪੈਣਾ, ਇੱਕ ਦੋ ਮਹੀਨੇ ਤਾਂ ਲਾਓ, ਫਿਰ ਅਸਰ ਵਿਖਾਉਂਦੀਆਂ ਨੇ ਚੀਜ਼ਾਂ। ਪਹਿਲਾਂ ਤੁਸੀਂ ਦੋ ਤਿੰਨ ਦਿਨ ਬਾਅਦ ਲਾਓ, ਫਿਰ ਤੁਸੀਂ ਵੀਕਲੀ ਲਾਓ, ਫਿਰ ਬਾਈ ਵੀਕਲੀ ਲਾਓ। ਇਸ ਤਰ੍ਹਾਂ ਕਰਦੇ ਕਰਦੇ ਤੁਹਾਨੂੰ ਪਤਾ ਹੀ ਨਹੀਂ ਲੱਗਣਾ ਕਿ ਕਦੋਂ ਤੁਹਾਨੂੰ ਮਹਿਸੂਸ ਹੋਊਗਾ ਕਿ ਸਾਡਾ ਚਿਹਰਾ ਤਾਂ ਹੁਣ ਸ਼ੀਸ਼ੇ ਵਾਂਗ ਚਮਕ ਰਿਹਾ।
ਸੋ ਇਹ ਨਿੱਕੀਆਂ ਨਿੱਕੀਆਂ ਕੋਸ਼ਿਸ਼ਾਂ ਨੇ, ਨਿੱਕੇ ਨਿੱਕੇ ਜਿਹੇ ਸੌਦੇ ਆ ਇਹ, ਸਸਤੇ ਸੌਦੇ, ਤੇ ਇਹਦੇ ਨਾਲ ਵਧੀਆ ਆਪਣਾ ਚਿਹਰਾ ਸੋਹਣਾ ਹੋ ਸਕਦਾ। ਤਾਂ ਸਾਨੂੰ ਅਜ਼ਮਾਉਣ 'ਚ ਕੀ ਹਰਜ ਹੈ ਨਾ? ਸੋ ਇਹ ਕਰਦੇ ਰਿਹਾ ਕਰੋ ਤੇ ਆਪਾਂ ਇਦਾਂ ਹੀ ਅੱਗੇ ਮਿਲਦੇ ਰਵਾਂਗੇ ਇਦਾਂ ਦੀਆਂ ਨਿੱਕੀਆਂ ਮੋਟੀਆਂ ਗੱਲਾਂ ਨਾਲ, ਨਿੱਕੇ ਮੋਟੇ ਟੋਟਕਿਆਂ ਨਾਲ। ਤੇ ਅੱਜ ਲਈ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।